ਆ ਦੇਖੋ ਵੀਰੇ, ਭਾਈ ਬੱਲਾ ਚੌਂਕ, ਅੱਗ ਵੱਧ ਰਹੀ ਆ ਹੋਰ ਜ਼ਿਆਦਾ ਭਾਈ ਬੱਲਾ ਚੌਂਕ ਤੇ। ਇਹ ਭਾਈ ਬੱਲਾ ਚੌਂਕ ਨੀਅਰ ਪਾਰਕ ਪਲਾਜ਼ਾ ਦੇ ਬਾਹਰ। ਦੇਖੋ ਵੀਰੇ, ਭਾਈ ਬੱਲਾ ਚੌਂਕ, ਫੁਹਾਰੇ ਵਾਲੇ ਚੌਂਕ ਦੇ ਕੋਲ ਸਪੈਸ਼ਲ ਅੱਗ ਟੀਮ ਪਹੁੰਚ ਚੁੱਕੀ ਹੈ। ਬਹੁਤ ਜ਼ਿਆਦਾ ਖਰਾਬ ਹੋ ਰਿਹਾ ਮਾਹੌਲ।
ਯਾਰ ਕਰਦੇ ਇੱਕੋ ਹੀ ਕੰਮ ਹੀ ਭੈਣ ਦੇ ਯਾਰ ਦਾ।
ਹੈਂ? ਓਏ ਹੋਏ ਹੋਏ, ਕਿੱਦਾਂ ਲੱਗੀ ਆ?
ਪਤਾ ਨਹੀਂ ਲੱਗਿਆ ਭਾਈ ਯਾਰ ਭੈਣ ਚੋਦ।
ਏਸੇ ਨੂੰ ਤਾਂ ਨਹੀਂ ਲੱਗੀ?
ਉੱਪਰ ਤੱਕ ਤਾਂ ਸਾਲੀ ਜਾ ਹੀ ਨਹੀਂ ਰਹੀ ਯਾਰ ਭੈਣ ਚੋਦ ਪਾਣੀ ਵਾਲਾ ਉੱਪਰ ਜਾ ਹੀ ਨਹੀਂ ਰਿਹਾ।
ਹਾਂ, ਉੱਪਰ ਜਾ ਹੀ ਨਹੀਂ ਰਿਹਾ। ਉਹ ਉੱਪਰ ਚੜ੍ਹਨਗੇ ਹੁਣ।
ਇੱਕ ਕੋਰਮਾ ਤੇ ਇੱਕ ਕੋਰਮਾ ਇਲੈਕਟ੍ਰੋਨਿਕਸ ਵਾਲਾ ਜਿਹੜਾ ਸਟੋਰ ਹੈ, ਗਰਾਊਂਡ ਫਲੋਰ, ਫਸਟ ਫਲੋਰ ਤੇ ਸੈਕੰਡ ਫਲੋਰ, ਤੇ ਤਿੰਨ ਚਾਰ ਪੰਜ ਫਲੋਰ ਹੈਗੇ ਨੇ। I D F C bank, first bank ਵਾਲਿਆਂ ਦੇ ਲੋਨ ਡਿਪਾਰਟਮੈਂਟ ਵਾਲਿਆਂ ਦੇ। ਇਹਨਾਂ ਸ਼ਾਰਟ ਸਰਕਟ ਹੋਣ ਕਰਕੇ ਸਾਢੇ ਕੁ ਅੱਠ ਵਜੇ ਅੱਗ ਲੱਗੀ।
ਸਰ, ਹੁਣ
ਅੱਗ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਕੇ ਅੱਗ ਬੁਝ ਗਈ। ਹੁਣ ਅੰਦਰ ਜਾ ਕੇ ਦੇਖਦੇ ਹੁਣ ਕੀ ਹੁੰਦਾ।
ਸਰ, ਕੋਈ ਜਾਨੀ ਨੁਕਸਾਨ ਜਾਂ ਕੁਝ ਕੋਈ ਕਾਰਨਾਂ ਦਾ ਪਤਾ ਚੱਲ ਪਾਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਫਿਲਹਾਲ ਅੱਜ ਪੜਤਾਲ ਕਰ ਰਹੇ ਹਾਂ ਅਸੀਂ, ਦੇਖਦੇ ਹਾਂ।
ਅੱਗ ਤੇ ਕਾਬੂ ਹੈ ਜੀ?
ਅੱਗ ਤੇ ਕਾਬੂ ਹੈ ਜੀ, ਫਾਇਰ ਬ੍ਰਿਗੇਡ ਨੇ ਬੁਝਾ ਦਿੱਤੀ ਹੋਈ ਹੈ।
ਕਿੰਨੀਆਂ ਗੱਡੀਆਂ ਆ ਗਈਆਂ ਫਿਰ?
ਦੋ ਫਾਇਰ ਬ੍ਰਿਗੇਡ ਦੀ।
ਸਰ, ਕਿੰਨੇ ਵਜੇ ਲੱਗੀ ਅੱਗ ਜੀ ਸਰ?
ਸਾਢੇ ਕੁ ਅੱਠ ਵਜੇ।
ਇਹ ਕੋਈ ਬੈਂਕ ਬੂੰਕ ਤੇ ਵੀ?
I D F C first bank ਆ, ਲੋਨ ਡਿਪਾਰਟਮੈਂਟ।
ਠੀਕ।